ਆਜੋ ਜੀ, ਦਰਸ਼ਨ ਕਰਾਵਾਂਗੇ ਸਿੱਖਾਂ ਦੇ ਪੰਜਵੇਂ ਗੁਰੂ ਸ੍ਰੀ guru arjan dev ji ਮਹਾਰਾਜ ਜੀ ਦੇ ਜੱਦੀ ਘਰ ਦੇ। ਦੋਸਤੋ, ਦੇਖ ਕੇ ਇਗਨੋਰ ਨਾ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਆਜੋ ਉਹਨਾਂ ਦਾ ਪੂਰਾ ਘਰ ਐਕਸਪਲੇਨ ਕਰਦੇ ਹਾਂ, ਦੇਖਦੇ ਹਾਂ ਜੀ। ਇਹ ਹੈ ਜੀ ਉਸ ਸਮੇਂ ਦਾ ਪੁਰਾਣਾ ਖੂਹ ਤੇ ਇਹ ਤੁਸੀਂ ਦੇਖ ਸਕਦੇ ਹੋ ਉਸ ਸਮੇਂ ਦੇ ਪੁਰਾਣੇ ਦਰਵਾਜ਼ੇ ਲੱਗੇ ਹੋਏ ਨੇ ਤੇ ਉਸੇ ਤਰ੍ਹਾਂ ਹੀ ਪੌੜੀਆਂ ਤੁਸੀਂ ਪੁਰਾਣੇ ਜ਼ਮਾਨੇ ਦੇ ਹਿਸਾਬ ਨਾਲ ਉੱਪਰ ਨੂੰ ਚੜ੍ਹਦੀਆਂ ਪੌੜੀਆਂ ਨੇ ਤੇ ਆ ਤੁਸੀਂ ਕੁੰਡੇ ਵੀ ਲੱਗੇ ਦੇਖ ਸਕਦੇ ਹੋ ਤੇ ਉਹ ਦਿੱਖ ਦੇਖ ਸਕਦੇ ਹੋ ਉਸ ਸਮੇਂ ਦੀ। ਪਰ ਦੋਸਤੋ, ਇਸ ਨੂੰ ਹੁਣ ਜਿਹੜੀ ਸਾਂਭ ਸੰਭਾਲ ਦੀ ਲੋੜ ਸੀ ਤੇ ਪਤਾ ਕੀਤੇ ਤੋਂ ਪਤਾ ਲੱਗਿਆ ਕਿ ਇਸ ਦੀ ਜਿਹੜੀ ਸਾਂਭ ਸੰਭਾਲ ਲਈ ਕਮੇਟੀ ਬਣ ਚੁੱਕੀ ਹੈ ਤੇ ਜਲਦੀ ਹੀ ਇੱਥੇ ਕੰਮ ਚੱਲਣ ਵਾਲਾ ਹੈ। ਸੋ ਸਿੱਖਾਂ ਦੀ ਵਿਰਾਸਤ ਹੈ ਜੀ, ਇਹਨੂੰ ਸਾਂਭ ਸੰਭਾਲ ਦੀ ਲੋੜ ਹੈ ਤੇ ਸਾਂਭਣਾ ਵੀ ਚਾਹੀਦਾ ਹੈ। ਤੇ ਜਿੰਨੇ ਵੀ ਸਿੱਖ ਸੰਗਤ ਹੈਗੀ ਹੈ ਤੇ ਸਿੱਖੀ ਨੂੰ ਪਿਆਰ ਕਰਨ ਵਾਲੇ ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਇਸ ਦੀ ਜਿਹੜੀ ਉਸਾਰੀ ਲਈ ਜਾਂ ਇਸ ਦੀ ਦੇਖ ਰੇਖ ਲਈ ਆਪਦਾ ਬਣਦਾ ਯੋਗਦਾਨ ਜ਼ਰੂਰ ਪਾਉਣ। ਤਾਂ ਆਜੋ ਦੋਸਤੋ, ਆਪਾਂ ਦਰਸ਼ਨ ਕਰਦੇ ਹਾਂ ਜੀ ਜਿੱਥੇ ਸਿੱਖਾਂ ਦੇ ਪੰਜਵੇਂ ਗੁਰੂ ਸ੍ਰੀ guru arjan dev ji ਮਹਾਰਾਜ ਨੇ ਜਿਹੜੇ ਚਰਨ ਪਾਏ, ਉਹਨਾਂ ਦੀ ਪਵਿੱਤਰ ਛੋਹ ਇਸ ਸਥਾਨ ਨੂੰ ਪ੍ਰਾਪਤ ਹੈ। ਤਾਂ ਕਹਿ ਸਕਦੇ ਹਾਂ ਕਿ ਇਹ ਜਗ੍ਹਾ ਜਿਹੜੀ ਇਹ ਸਥਾਨ ਹੈ, ਇਹ ਕਿੰਨਾ ਪਵਿੱਤਰ ਹੋਏਗਾ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਉਸੇ ਤਰ੍ਹਾਂ ਦੇ ਜਿਹੜੇ ਪੁਰਾਣੇ ਦਰਵਾਜ਼ੇ, ਅੰਦਰ ਸ਼ਤੀਰ ਚਾੜ੍ਹੇ ਹੋਏ, ਬਾਲੇ ਚਾੜ੍ਹੇ ਹੋਏ, ਪਰ ਜਿਹੜੀ ਹੁਣ ਇਸ ਟਾਈਮ ਹੈ ਇਹਦੀ ਜਿਹੜੀ ਹਾਲਾਤ ਨੇ ਉਹ ਕਾਫੀ ਜਿਹੜੇ ਨਾਜ਼ੁਕ ਹੋ ਚੁੱਕੇ ਨੇ। ਤੁਹਾਨੂੰ ਪੂਰਾ ਘਰ ਜਿਹੜਾ ਤੁਰ ਫਿਰ ਕੇ ਦਿਖਾਵਾਂਗੇ। ਉਸੇ ਤਰ੍ਹਾਂ ਦੇ ਦਰਵਾਜ਼ੇ ਤੁਸੀਂ ਦੇਖੋਗੇ, ਦਰਵਾਜ਼ਿਆਂ ਦੇ ਉੱਤੇ ਡਿਜ਼ਾਈਨ ਦੇਖੋਗੇ, ਪਰ ਬੜਾ ਦੁੱਖ ਲੱਗਿਆ ਇਸ ਹਾਲਾਤ ਦੇ ਵਿੱਚ ਇਸ ਇੰਨੀ ਪਾਕ ਪਵਿੱਤਰ ਜਗ੍ਹਾ ਨੂੰ, ਪਾਕ ਪਵਿੱਤਰ ਸਥਾਨ ਨੂੰ ਦੇਖ ਕੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਦਰਵਾਜ਼ੇ ਨੇ, ਕਿਸ ਤਰ੍ਹਾਂ ਜਿਹੜੀ ਪੁਰਾਣੇ ਸਮੇਂ ਦੀ ਜਿਹੜੀ ਇੱਕ ਝਲਕ ਤੁਹਾਨੂੰ ਇਹਨਾਂ ਦੇ ਵਿੱਚੋਂ ਨਜ਼ਰ ਆਏਗੀ। ਤੁਹਾਨੂੰ ਦੱਸਦੇ ਹਾਂ ਜੀ ਕਿਹੜੀ ਜਗ੍ਹਾ ਇਹ, Punjab ਦੇ ਵਿੱਚ ਹੀ ਜਿਹੜੀ ਸਥਾਨ ਬਣਿਆ ਹੋਇਆ ਜੀ। ਤੇ ਆਜੋ ਪਹਿਲਾਂ ਆਪਾਂ ਦਰਸ਼ਨ ਕਰਦੇ ਹਾਂ ਜੀ ਇਸ ਸਥਾਨ ਦੇ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜਾ ਦੋ ਮੰਜ਼ਿਲਾ ਇਹ ਮਕਾਨ ਬਣਾਇਆ ਗਿਆ ਸੀ, ਘਰ ਬਣਾਇਆ ਗਿਆ ਸੀ ਤੇ ਬਹੁਤ ਹੀ ਸੋਹਣੀ ਦਿੱਖ ਦਾ ਬਣਿਆ ਹੋਇਆ ਸੀ। ਉਸ ਸਮੇਂ ਦੇ ਹਿਸਾਬ ਨਾਲ ਦੇਖੀਏ ਤਾਂ ਇੱਕ ਜੱਦੀ ਪੁਸ਼ਤੀ, ਜਿਹੜਾ ਸਰਦਾਰਾਂ ਦਾ ਜੱਦੀ ਪੁਸ਼ਤੀ ਘਰ ਬਣਿਆ ਹੋਇਆ ਸੀ, ਬਹੁਤ ਵੱਡੀ ਹਵੇਲੀ ਇਹ ਕਹਿ ਸਕਦੇ ਹਾਂ, ਇੱਕ ਮਹਿਲ ਦੀ ਤਰ੍ਹਾਂ ਬਣਿਆ ਹੋਇਆ ਸੀ। ਦਿੱਖ ਤੁਸੀਂ ਦੇਖ ਸਕਦੇ ਹੋ ਤੇ ਇੱਥੇ ਬਣੇ ਖੂਹ, ਜਿਹੜਾ ਹਵੇਲੀ ਕਹਿ ਲਓ, ਇਹਦੇ ਅੰਦਰ ਬਣੀ ਜਿਹੜਾ ਖੂਹ ਹੈ ਜੀ ਉਸ ਸਮੇਂ ਦਾ, ਪੁਰਾਣੇ ਸਮੇਂ ਦਾ, ਮਸੂਰੀ ਇੱਟਾਂ ਦਾ ਬੜੀ ਸੋਹਣੀ ਜਿਹੜੀ ਇਹਦੀ ਬਣਤ ਬਣਾਈ ਹੋਈ ਹੈ ਜੀ, ਚਿਣ ਚਿਣ ਕੇ ਇੱਟਾਂ ਲਾਈਆਂ ਹੋਈਆਂ ਨੇ, ਬੜੇ ਸੋਹਣੇ ਡਿਜ਼ਾਈਨ ਕੱਢੇ ਗਏ ਨੇ। ਤੁਸੀਂ ਦੇਖ ਸਕਦੇ ਹੋ ਇਹਦੇ ਡਿਜ਼ਾਈਨ ਵਗੈਰਾ। guru arjan dev ji ਤੋਂ ਬਾਅਦ ਸਿੱਖਾਂ ਦੇ ਛੇਵੇਂ ਗੁਰੂ ਗੁਰੂ ਹਰਗੋਬਿੰਦ ਜੀ ਵੀ ਇਸ ਜਗ੍ਹਾ ਤੇ ਰਹੇ ਨੇ, ਪਲੇ ਨੇ, ਵੱਡੇ ਹੋਏ ਨੇ ਅਤੇ ਉਹਨਾਂ ਦੀ ਵੀ ਪਵਿੱਤਰ ਛੋਹ ਜਿਹੜੀ ਇਸ ਜਗ੍ਹਾ ਨੂੰ ਪ੍ਰਾਪਤ ਹੈ। ਅਤੇ ਦੱਸਿਆ ਜਾਂਦਾ ਹੈ ਕਿ ਸਿੱਖਾਂ ਦੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਦੀ ਪਵਿੱਤਰ ਛੋਹ ਇਸ ਘਰ ਨੂੰ ਜਿਹੜੀ ਪ੍ਰਾਪਤ ਹੈ। ਤਾਂ ਦੋਸਤੋ, ਸਿੱਖ ਸੰਗਤ ਨੂੰ ਬੇਨਤੀ ਹੈ ਕਿ ਇਸ ਪਵਿੱਤਰ ਜਗ੍ਹਾ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨ। ਇਹ ਪਵਿੱਤਰ ਅਸਥਾਨ ਤਰਨਤਾਰਨ ਜ਼ਿਲ੍ਹੇ ਦੇ ਚੋਹਲਾ ਸਾਹਿਬ ਦੇ ਸ਼ਹਿਰ ਸਿਟੀ ਦੇ ਵਿੱਚ ਬਣਿਆ ਜੀ। ਬਹੁਤ ਹੀ ਪਾਕ ਪਵਿੱਤਰ ਜਗ੍ਹਾ, ਇਸ ਦੇ ਦਰਸ਼ਨ ਜ਼ਰੂਰ ਕਰੋ ਅਤੇ ਹੋਰਾਂ ਨੂੰ ਵੀ ਸ਼ੇਅਰ ਕਰਕੇ ਕਰਵਾਓ।